ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕੋਟਾਨ ਕੋਟਾਨ ਕਿਰਪਾ ਰਹਿਮਤ ਤੇ ਬਖਸ਼ਿਸ਼ ਹੋਈ ਹੈ, ਜੋ ਹਰ ਰੋਜ਼ ਦੀ ਤਰ੍ਹਾਂ ਪਰਿਪੂਰਨ ਪ੍ਰਮਾਤਮਾ ਜੀ ਤਰੁੱਠੇ ਨੇ, ਸਵਾਸ ਬਖਸ਼ੇ ਨੇ ਤੇ ਇਹਨਾਂ ਸਵਾਸਾਂ ਨੂੰ ਸਫਲ ਬਣਾਉਂਦਿਆਂ ਹੋਇਆਂ ਗੁਰਬਾਣੀ ਦੀ ਪਾਵਨ ਬਖਸ਼ਿਸ਼ ਰਹਿਮਤ ਦੀ ਵਿਚਾਰ ਕਰਦਿਆਂ ਆਪ ਜੀ ਦੇ ਨਾਲ ਰੋਜ਼ਾਨਾ ਵਾਂਗੂ ਅੱਜ ਫਿਰ ਗੁਰਬਾਣੀ ਵਿਚਾਰ ਐਪੀਸੋਡ ਲੈ ਕੇ ਹਾਜ਼ਰ ਹੋਏ ਹਾਂ, ਜਿਸ ਦੇ ਵਿੱਚ ਕੋਸ਼ਿਸ਼ ਇਹੀ ਆਪ ਜੀ ਨਾਲ ਕਰ ਰਹੇ ਹਾਂ ਕਿ ਆਪਾਂ ਰਲ ਮਿਲ ਕੇ ਸਤਿਗੁਰੂ ਜੀ ਕੀ ਅੰਮ੍ਰਿਤਮਈ ਪਾਵਨ ਬਾਣੀ ਦੀ ਵਿਚਾਰ ਕਰ ਸਕੀਏ ਤੇ ਆਪਣੇ ਜੀਵਨ ਦੇ ਵਿੱਚ ਉਹਨੂੰ ਸਮੋ ਕੇ ਇੱਕ ਚੰਗਾ ਸਦਾਚਾਰਕ ਜੀਵਨ ਜੀ ਕੇ ਆਪਣੀ ਇਸ ਜ਼ਿੰਦਗੀ ਦੀ ਬਾਜੀ ਨੂੰ ਜਿੱਤ ਕੇ ਪ੍ਰਮਾਤਮਾ ਨਾਲ ਇੱਕਮਿਕ ਹੋ ਸਕੀਏ। ਸੋ ਇਸੇ ਅਧੀਨ ਹੀ ਸੁਖਮਨੀ ਸਾਹਿਬ ਜੀ ਦੀ ਪਾਵਨ ਲੜੀਵਾਰ ਵਿਚਾਰ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਚੱਲ ਰਹੀ ਹੈ, ਜਿਸ ਵਿੱਚ ਹੁਣ ਤੱਕ ਆਪਾਂ ਬਾਰਾਂ ਨੰਬਰ ਅਸ਼ਟਪਦੀ ਦੇ ਪਹਿਲੇ ਜਿਹੜੇ ਪੰਜ ਸਟੈਂਜੇ ਨੇ ਉਹ ਵਿਚਾਰੇ ਨੇ, ਜਿਸ ਦੇ ਵਿੱਚ ਸਤਿਗੁਰੂ ਸਾਹਿਬ ਜੀ ਨੇ ਸਾਨੂੰ ਬਹੁਤ ਹੀ ਬਰੀਕੀ ਦੇ ਨਾਲ ਸਾਡੇ ਮਨੁੱਖਤਾ ਦੇ ਸੁਭਾਅ ਨੂੰ ਬਿਆਨ ਕੀਤਾ ਹੈ ਕਿ ਮਨੁੱਖ ਕਿਵੇਂ ਸਾਰਾ ਦਿਨ ਪਦਾਰਥਾਂ ਦੀ ਦੌੜ ਦੇ ਵਿੱਚ ਹੀ ਦੌੜਨਾ ਚਾਹੁੰਦਾ ਹੈ ਤੇ ਆਪਣੀ ਸਾਰੀ ਜ਼ਿੰਦਗੀ ਇਸ ਪਦਾਰਥਾਂ ਦੀ ਉਪਲਬਧੀ ਵਾਸਤੇ ਹੀ ਲਾ ਦਿੰਦਾ ਹੈ। ਚਾਹੀਦਾ ਤੇ ਇਹ ਸੀ ਕਿ ਇਹਦੇ ਜੀਵਨ ਦਾ ਮੁੱਖ ਉਦੇਸ਼ ਤੇ ਮੁੱਖ ਟੀਚਾ ਪਰਿਪੂਰਨ ਪਰਮਾਤਮਾ ਵਾਹਿਗੁਰੂ ਦੀ ਬਾਤ ਨੂੰ ਸਮਝਣਾ ਹੁੰਦਾ ਤੇ ਮਾਨਵਤਾ ਦੇ ਵਿੱਚ ਰਹਿ ਕੇ, ਸੰਸਾਰ ਵਿੱਚ ਰਹਿ ਕੇ ਮਾਨਵਤਾ ਨਾਲ ਪਿਆਰ ਕਰਨਾ ਬਣਦਾ। ਸਤਿਗੁਰੂ ਸਾਹਿਬਾਨ ਨੇ ਆਪਣੇ ਜੀਵਨ ਕਾਲ ਦੇ ਵਿੱਚ ਪਦਾਰਥਵਾਦ ਤੋਂ ਉੱਪਰ ਉੱਠ ਕੇ ਮਾਨਵਤਾ ਦੀ ਸੇਵਾ ਦੇ ਵਿੱਚ ਆਪਣਾ ਸਾਰਾ ਸਮਾਂ ਲਾਇਆ ਸੀ। ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਸਾਰੇ ਦੇ ਸਾਰੇ ਜਿਤਨੇ ਗੁਰੂ ਸਾਹਿਬਾਨ ਸਨ, ਸਾਰਿਆਂ ਨੇ ਮਨੁੱਖ ਦੇ ਸਮਾਜਿਕ ਜੀਵਨ ਚਰਿਆ ਨੂੰ, ਸਮਾਜਿਕ ਢਾਂਚੇ ਨੂੰ ਉੱਚਾ ਚੁੱਕਣ ਦੇ ਉੱਤੇ ਲਾਇਆ ਸੀ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਸਮਾਜ ਦੀਆਂ ਤਮਾਮ ਉਹਨਾਂ ਬੁਰਾਈਆਂ ਤੇ ਕੁਰੀਤੀਆਂ ਨੂੰ ਭੰਡਿਆ ਤੇ ਪਾਤਸ਼ਾਹ ਜੀ ਨੇ ਇੱਕ ਸਦਾਚਾਰਕ ਜੀਵਨ ਜਿਉਣ ਦੀ ਗੱਲ ਕਹੀ। ਭਾਵੇਂ ਉਹ ਔਰਤ ਦਾ ਪੱਖ ਸੀ, ਜਿਹਦੇ ਵਿੱਚ ਔਰਤ ਨੂੰ ਪੈਰ ਦੀ ਜੁੱਤੀ ਕਿਹਾ ਜਾ ਰਿਹਾ ਸੀ, ਸਤਿਗੁਰੂ ਪਾਤਸ਼ਾਹ ਨੇ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ ਦਾ ਹੋਕਾ ਦੇ ਕੇ ਬਰਾਬਰਤਾ ਦਿੱਤੀ। ਗੁਰੂ ਅਮਰਦਾਸ ਸਾਹਿਬ ਜੀ ਨੇ ਘੁੰਡ ਪ੍ਰਥਾ ਅਤੇ ਸਤੀ ਪ੍ਰਥਾ ਆਦਿਕ ਦੇ ਜਿਹੜੇ ਕੁਰੀਤੀਆਂ ਜਿਹੜੀਆਂ ਸਮਾਜ ਵਿੱਚ ਸੀ, ਉਹਨਾਂ ਦਾ ਰੱਜ ਕੇ ਵਿਰੋਧ ਕੀਤਾ। ਜੰਜੀਆ ਟੈਕਸ ਤੱਕ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਨੇ ਜਿਹੜਾ ਹੈ ਉਹ ਲੋਕਾਂ ਦੇ ਉੱਪਰੋਂ ਹਟਾਇਆ। ਤਾਂ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਜਿੱਥੇ ਅਸੀਂ ਗੁਰਬਾਣੀ ਪੜ੍ਹ ਕੇ, ਗੁਰਬਾਣੀ ਦੀ ਵਿਚਾਰ ਕਰਕੇ ਇੱਕ ਆਪਣੇ ਜੀਵਨ ਨੂੰ ਨਿਰਮਲ ਕਰਨਾ ਹੈ, ਉੱਥੇ ਅਸੀਂ ਨਾਲ ਸਮਾਜ ਦੇ ਵਿੱਚ ਰਹਿ ਕੇ ਸਮਾਜ ਦੇ ਭਲਾਈ ਦਾ ਕੰਮ ਵੀ ਕਰਨਾ ਹੈ। ਸੇਵਾ ਕੀ ਹੈ? ਸਤਿਗੁਰੂ ਜੀ ਨੇ ਸਿੱਖ ਨੂੰ ਦੁਨੀਆ ਦਾ ਸਭ ਤੋਂ ਵੱਡਾ ਸੇਵਾਦਾਰ ਇਸ ਕਰਕੇ ਬਣਾਇਆ ਕਿਉਂਕਿ ਸਿੱਖ ਦੇ ਅੰਦਰ ਪਿਆਰ ਭਾਵਨੀ ਗੁਰਬਾਣੀ ਦੇ ਰਾਹੀਂ ਐਸੀ ਪੈਦਾ ਕਰ ਦਿੱਤੀ ਕਿ ਸਿੱਖ ਨੂੰ ਇਹ ਗੱਲ ਸਿਖਾ ਦਿੱਤੀ, ਜੇਤੇ ਜੀ ਤੇਤੇ ਸਭ ਤੇਰੇ, ਬਿਨ ਸੇਵਾ ਫਲ ਕਿਛ ਨਾਹੀ। ਜਿਹੜੇ ਕਰਮ ਜਿਹੜੇ ਲੋਕਾਂ ਨੇ ਜਾਤ ਪਾਤ ਦੇ ਨਾਂ ਤੇ ਵੰਡੇ ਸਨ, ਜਿਵੇਂ ਜੁੱਤੀਆਂ ਗੰਢਣ ਦਾ ਕੰਮ ਭਗਤ ਰਵਿਦਾਸ ਜੀ ਕਰਦੇ ਸਨ ਤੇ ਲੋਕੀ ਉਹਨਾਂ ਨੂੰ ਚਮਾਰ ਹੀ ਕਹਿੰਦੇ ਰਹੇ। ਜੇ ਕੋਈ ਜੁਲਾਹੇ ਦਾ ਕੰਮ ਕਰਦਾ ਸੀ ਤੇ ਉਹਨੂੰ ਬਾਬਾ ਕਬੀਰ ਜੀ ਨੂੰ ਲੋਕਾਂ ਨੇ ਛੋਟੀ ਜਾਤ ਦਾ ਕਹਿ ਕੇ ਭੰਡ ਦਿੱਤਾ। ਸਤਿਗੁਰੂ ਗੁਰਦੇਵ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਜਦੋਂ ਇਹ ਬਾਤ ਕਹੀ ਨਾ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਕਹਿੰਦੇ ਮੇਰੀ ਤੇ ਆਪ ਜਾਤ ਜਿਹੜੀ ਹੈ ਪਰਮਾਤਮਾ ਦੇ ਹੁਕਮ ਤੇ ਉਹਦੀ ਰਜ਼ਾ ਤੇ ਉਹਦੇ ਨਾਮ ਨੂੰ ਜਪਣ ਦੀ ਹੈ, ਮੈਂ ਉਹਦੇ ਹੁਕਮ ਦੇ ਵਿੱਚ ਰਹਿਣਾ, ਸਾਰੀ ਮਾਨਵਤਾ ਨਾਲ ਪਿਆਰ ਕਰਦਾ ਤੇ ਮੈਂ ਆਪਣੇ ਆਪ ਨੂੰ ਉਸ ਨੀਵੀਂ ਜਾਤ ਵਿੱਚ ਰਹਿ ਕੇ ਜ਼ਿਆਦਾ ਖੁਸ਼ ਹਾਂ ਉਹਨਾਂ ਵੱਡਿਆਂ ਉੱਚਿਆਂ ਦੀਆਂ ਰੀਸਾਂ ਕਰਨ ਦੀ ਬਜਾਏ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਗੁਰਬਾਣੀ ਚੌਂਕੜੇ ਮਾਰਨ ਦਾ ਨਾਮ ਨਹੀਂ ਹੈ, ਹੱਥ ਵਿੱਚ ਮਾਲਾਵਾਂ ਫੜਨ ਦਾ ਨਾਮ ਨਹੀਂ ਹੈ ਕਿ ਵੀ ਮੈਂ ਇੰਨੇ ਚੌਂਕੜੇ ਮਾਰ ਕੇ ਇੰਨੇ ਪਾਠ ਕਰ ਲਏ ਆ। ਗੁਰਬਾਣੀ ਹੈ ਕਿਰਤ ਵਿਰਤ ਕਰ ਧਰਮ ਦੀ, ਖੱਟ ਖਵਾਲਣ ਭਾਏ ਕਰੇਹੀ। ਗੁਰਬਾਣੀ ਹੈ ਗੁਰਮੁਖ ਹੱਥ ਸੁਕਾਰਥੇ, ਸਾਧ ਸੰਗਤ ਜੋ ਕਾਰ ਕਮਾਵੇ। ਗੁਰਬਾਣੀ ਹੈ ਗੁਰਬਾਣੀ ਲਿਖ ਪੋਥੀਆਂ, ਤਾਲ ਮਰਦੰਗ ਰਬਾਬ ਵਜਾਵੇ, ਆਪ ਗਵਾਵੇ ਨਾ ਆਪ ਗਣਾਵੇ। ਸੇਵਾ ਕਰਨੀ ਹੈ ਮਾਨਵਤਾ ਦੀ, ਪਿਆਰ ਵਰਤਾਉਣਾ ਹੈ ਮਾਨਵਤਾ ਦੇ ਵਿੱਚ, ਇੱਕ ਦੂਸਰੇ ਦੀ ਈਰਖਾ ਨਫ਼ਰਤ ਤੋਂ ਉੱਪਰ ਉੱਠ ਕੇ ਮਾਨਵਤਾ ਦੇ ਵਿੱਚ ਸਹਿਜ ਦਾ ਜੀਵਨ ਜਿਉਣਾ ਹੈ। ਐਸਾ ਜੀਵਨ ਜਿਸ ਜੀਵਨ ਨੂੰ ਜਿਉ ਕੇ ਅਸੀਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣਦੇ ਹਾਂ। ਇਹ ਗੱਲ ਸਮਝਣੀ ਹੈ, ਮੈਂ ਬਾਰ-ਬਾਰ ਕਹਿੰਦਾ, ਗੁਰਬਾਣੀ ਵਿੱਚ ਸਤਿਗੁਰੂ ਕੇ ਪਾਵਨ ਸ਼ਬਦਾਂ ਵਿੱਚ ਹਰ ਇੱਕ ਸ਼ਬਦ ਵਿੱਚ ਪ੍ਰਮਾਤਮਾ ਦੀ ਕਥਾ ਹੈ, ਪ੍ਰਮਾਤਮਾ ਨੂੰ ਮਿਲਣ ਦੀ ਬਾਤ ਹੈ। ਬਾਰ-ਬਾਰ ਕਿਹਾ ਜਾਂਦਾ ਹੈ ਰੱਬ ਨੂੰ ਚੇਤੇ ਕਰ, ਰੱਬ ਨੂੰ ਚੇਤੇ ਕਰ, ਰੱਬ ਨੂੰ ਚੇਤੇ ਕਰ। ਕਿਉਂ ਇਸ ਮਨ ਨੂੰ ਕਿਹਾ ਕਿਹਾ ਜਾ ਰਿਹਾ ਹੈ? ਕਿਉਂਕਿ ਜਦੋਂ ਇਹ ਮਨ ਆਪਣੀ ਮਰਜ਼ੀ ਕਰਦਾ ਹੈ ਉਦੋਂ ਇਹ ਸ਼ੈਤਾਨ ਬਣ ਜਾਂਦਾ ਹੈ, ਹੈਵਾਨ ਬਣ ਜਾਂਦਾ ਹੈ, ਬੁਰਾਈਆਂ ਦੇ ਪਿੱਛੇ ਦੌੜਦਾ ਹੈ, ਵਿਕਾਰਾਂ ਦੇ ਪਿੱਛੇ ਦੌੜਦਾ ਹੈ। ਭੁੱਖ ਆਪਣੀ ਮਿਟਾਉਣ ਦੀ ਖਾਤਰ ਕਿਤੇ ਅੱਖਾਂ ਦੀ ਭੁੱਖ ਹੈ, ਕਿਤੇ ਕੰਨਾਂ ਦੀ ਭੁੱਖ ਹੈ, ਕਿਤੇ ਇੰਦਰੀਆਂ ਦੀ ਭੁੱਖ ਹੈ, ਪਤਾ ਨਹੀਂ ਕਿੰਨੀਆਂ ਕੁ ਭੁੱਖਾਂ ਇਹਦੇ ਜੀਵਨ ਦੇ ਵਿੱਚ ਪਈਆਂ ਨੇ। ਕੇਵਲ ਪੇਟ ਦੀ ਵਿੱਚ ਰੋਟੀ ਪਾਉਣ ਦੀ ਭੁੱਖ ਨਹੀਂ ਇਹਦੀ। ਰੋਟੀ ਤੇ ਸਵੇਰੇ ਉੱਠ ਕੇ ਖਾ ਲਵੇ, ਦੋ ਪ੍ਰਸ਼ਾਦੇ ਛਕ ਲੈਂਦਾ ਹੈ, ਇਹਦੀ ਭੁੱਖ ਮਿਟ ਜਾਣੀ ਚਾਹੀਦੀ ਸੀ ਫਿਰ, ਪਰ ਇਹਨੂੰ ਹੋਰ ਬਹੁਤ ਭੁੱਖਾਂ ਨੇ।
ਅੱਖਾਂ ਨੂੰ ਪਰਾਏ ਰੂਪ ਪਰਾਏ ਤਨ ਨੂੰ ਵੇਖਣ ਦੀ ਭੁੱਖ ਹੈ, ਕੰਨਾਂ ਨੂੰ ਨਿੰਦਿਆ ਚੁਗਲੀ ਸੁਣਨ ਦੀ ਭੁੱਖ ਹੈ, ਉਸਤਤ ਸੁਣਨ ਦੀ ਭੁੱਖ ਹੈ, ਜੀਭ ਨੂੰ ਗੰਦੇ ਬੋਲ ਬੋਲਣ ਦੀ ਭੁੱਖ ਹੈ, ਅਸ਼ਲੀਲਤਾ ਦੀ ਬੋਲੀ ਬੋਲਣ ਦੀ ਭੁੱਖ ਹੈ, ਹੱਥਾਂ ਨੂੰ ਆਪਣੀ ਅਪਰਾਧ ਕਰਨ ਦੀ ਭੁੱਖ ਹੈ, ਪੈਰਾਂ ਨੂੰ ਬੁਰੇ ਪਾਸੇ ਵੱਲ ਜਾਣ ਦੀ ਭੁੱਖ ਹੈ। ਗੱਲ ਕੀ ਇੰਨੀਆਂ ਭੁੱਖਾਂ ਇਹਨੇ ਆਪਣੇ ਅੰਦਰ ਪਾਈਆਂ ਨੇ। ਇਸੇ ਕਰਕੇ ਸਤਿਗੁਰੂ ਕਹਿੰਦੇ ਨੇ ਪੇਟ ਦੀ ਭੁੱਖ ਤੇ ਰੱਜੀ ਜਾ ਸਕਦੀ ਹੈ, ਪਰ ਨੀਤ ਦੀ ਭੁੱਖ ਜਿਹੜੀ ਹੈ ਨਾ, ਇਹ ਰੱਜਣੀ ਬਹੁਤ ਔਖੀ ਹੈ। ਇਸੇ ਕਰਕੇ ਸਤਿਗੁਰੂ ਜੀ ਨੇ ਕਿਹਾ ਸੀ ਬਿਨਾਂ ਸੰਤੋਖ ਨਹੀਂ ਕੋ ਰਾਜੇ। ਇਹਦੀ ਨੀਤ ਦੇ ਵਿੱਚ ਧਰਮ ਨਹੀਂ ਹੈ, ਇਹਦੀ ਨੀਤ ਦੇ ਵਿੱਚ ਬੇਈਮਾਨੀ ਹੈ। ਇਹ ਧਰਮ ਦਾ ਕੇਵਲ ਲਿਬਾਸ ਓੜ੍ਹ ਕੇ ਰੱਖਣਾ ਚਾਹੁੰਦਾ ਹੈ ਕਿ ਮੇਰੀ ਉਹ ਜਿਹੜੀ ਭੁੱਖੀ ਨੀਤ ਆ ਨਾ, ਉਹ ਬਚੀ ਰਵੇ, ਉਹ ਲੋਕਾਂ ਦੇ ਸਾਹਮਣੇ ਜਗ ਜ਼ਾਹਿਰ ਨਾ ਹੋਵੇ। ਇਸੇ ਕਰਕੇ ਇਹ ਕੇਵਲ ਧਰਮ ਦੇ ਬਾਣੇ ਹੇਠਾਂ ਆਪਣੀ ਸ਼ੈਤਾਨੀਆਂ ਨੂੰ, ਆਪਣੇ ਕੁਕਰਮਾਂ ਨੂੰ, ਆਪਣੀਆਂ ਬੁਰਿਆਈਆਂ ਨੂੰ ਲੁਕਾ ਕੇ ਰੱਖਣਾ ਚਾਹੁੰਦਾ ਹੈ। ਪਰ ਸਤਿਗੁਰੂ ਗੁਰਦੇਵ ਜੀ ਮਹਾਰਾਜ ਜੀ ਇਹਦੀਆਂ ਸਾਰੀਆਂ ਬੁਰਿਆਈਆਂ, ਇਹਦੇ ਸਾਰੇ ਕਿਵਾੜ ਖੋਲ੍ਹ ਦਿੰਦੇ ਨੇ। ਜਦੋਂ ਇਹ ਬਾਤ ਕਹਿੰਦੇ ਨੇ, ਕਹਿੰਦੇ ਇੱਕ ਗੱਲ ਚੇਤੇ ਰੱਖੀਂ, ਤੂੰ ਦੁਨੀਆ ਤੋਂ ਲੁਕਾ ਸਕਦਾ ਹੈ ਸਭ ਕੁਝ, ਮੇਰੇ ਤੋਂ ਕੁਝ ਵੀ ਨਹੀਂ ਲੁਕਾ ਸਕਦਾ। ਸੋ ਅੱਜ ਦੇ ਜਿਹੜੇ ਪੰਜ ਨੰਬਰ ਸਟੈਂਜੇ ਤੱਕ ਜਿਹੜੀ ਆਪਾਂ ਵਿਚਾਰ ਕੀਤੀ ਹੈ, ਇਹਦੇ ਵਿੱਚ ਪਾਤਸ਼ਾਹ ਜੀ ਨੇ ਇਹੀ ਗੱਲ ਸਮਝਾਈ ਹੈ, ਕਰਨ ਕਰਾਵਣ ਸਭ ਕੁਝ ਉਹ ਪ੍ਰਮਾਤਮਾ ਦੇ ਹੁਕਮ ਤੇ ਰਜ਼ਾ ਵਿੱਚ ਰਹੇ, ਉਹਦੇ ਭਾਣੇ ਵਿੱਚ ਰਹੇ ਜੋ ਸਭ ਕੁਝ ਕਰਨ ਕਰਾਉਣ ਵਾਲਾ ਹੈ, ਉਹਦੇ ਹੁਕਮ ਵਿੱਚ ਰਹਿ ਕੇ ਆਪਣੇ ਜੀਵਨ ਦੇ ਵਿੱਚ ਤਬਦੀਲੀ ਲੈ ਕੇ ਆ, ਆਪਣੇ ਆਪ ਨੂੰ ਆਪ ਨਿਰਮਲ ਕਰ, ਆਪ ਸਵਾਰ, ਆਪਣੇ ਆਪ ਨੂੰ ਆਪ ਪਵਿੱਤਰ ਕਰ, ਤਾਂ ਕਿ ਤੇਰੇ ਅੰਦਰ ਦੇ ਖਿਆਲ ਨਿਰਮਲ ਹੋ ਜਾਣ, ਤੇਰੇ ਅੰਦਰ ਪਵਿੱਤਰਤਾ ਆ ਜਾਵੇ। ਇੱਕ ਗੱਲ ਚੇਤੇ ਰੱਖਿਓ, ਜਿਹੋ ਜਿਹੀ ਸਾਡੀ ਅਵਸਥਾ ਹੈ ਨਾ, ਜਿਹੋ ਜਿਹੇ ਸਾਡੇ ਅੰਦਰ ਦੀ ਅੰਦਰ ਬੈਠਾ ਹੋਏ ਵਿਕਾਰ ਨੇ, ਉਹੋ ਜਿਹੇ ਮੂੰਹ ਤੋਂ ਨਿਕਲਦੇ ਨੇ। ਕਿਤੇ ਸੀਵਰੇਜ ਦਾ ਗੰਦਾ ਪਾਣੀ ਹੋਵੇ ਜਿਹਦੇ ਵਿੱਚ ਗੰਦਗੀ ਭਰੀ ਹੋਵੇ ਤੇ ਉਹਦੇ ਉੱਪਰ ਟੈਪ ਲਾ ਦਿਓ, ਕਿ ਉਹਦੇ ਵਿੱਚੋਂ ਅੰਮ੍ਰਿਤ ਨਿਕਲੂਗਾ? ਉਹੀ ਸੀਵਰੇਜ ਦਾ ਗੰਦਾ ਪਾਣੀ ਨਿਕਲੂਗਾ। ਤੇ ਇਵੇਂ ਹੀ ਮਨੁੱਖ ਦੇ ਅੰਦਰ ਇਤਨੀ ਗੰਦਗੀ ਹੈ, ਇਤਨੀ ਗੰਦਗੀ ਇਹਨੇ ਆਪਣੇ ਅੰਦਰ ਪਾਈ ਹੋਈ ਹੈ, ਜਦੋਂ ਬੋਲਦਾ ਹੈ ਤੇ ਗੰਦੀ ਬੋਲ ਬੋਲਦਾ ਹੈ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨਾ, ਕਹਿੰਦੇ ਮਾਥੇ ਤ੍ਰਿਕੁਟੀ ਦ੍ਰਿਸ਼ਟ ਕਰੂਰ, ਬੋਲੇ ਕੌੜਾ ਜਿਹਬਾ ਕੀ ਫੂੜ। ਕਹਿੰਦੇ ਮੱਥੇ ਦੇ ਉੱਤੇ ਤਿਉੜੀਆਂ ਪਈਆਂ ਨੇ। ਅੱਜ ਮੈਂ ਕਈ ਵਾਰੀ ਹੈਰਾਨ ਹੁੰਦਾ, ਜਿਹੜੇ ਮਨੁੱਖ ਨਵੇਂ ਨਵੇਂ ਅੰਮ੍ਰਿਤ ਛਕਦੇ ਆ ਨਾ, ਬੜੇ ਆਪਣੇ ਆਪ ਨੂੰ ਪੰਥਕ, ਅਸੀਂ ਜੀ ਫਲਾਨੀ ਸੰਸਥਾ ਦੇ ਆ, ਫਤਿਹ ਤੱਕ ਨਹੀਂ ਬੁਲਾਉਂਦੇ। ਆ ਸਾਡੇ ਨਾਲ ਬੜੀ ਵਾਰੀ ਵਰਤਦਾ ਇਹ, ਕਈ ਵਾਰੀ ਇੱਥੇ ਆਉਣਗੇ, ਬੜੇ ਪਿਆਰੇ ਖੂਬਸੂਰਤ ਚਿਹਰੇ ਵੇਖਣ ਨੂੰ ਹੋਣਗੇ, ਨਹੀਂ ਜੀ ਅਸੀਂ ਨਹੀਂ ਇਹਨੂੰ ਫਤਿਹ ਬੁਲਾਉਣੀ, ਇਹ ਤੇ ਨਾਸਤਿਕ ਹੈ, ਇਹ ਤੇ ਮਿਸ਼ਨਰੀ ਹੈ, ਇਹ ਤੇ ਫਲਾਨਾ ਹੈ, ਅਸੀਂ ਤੇ ਜੀ ਇਹ ਤੇ ਇਹ। ਮੈਂ ਤੇ ਹੈਰਾਨ ਆ ਕਿ ਅੱਜ ਫਤਿਹ ਬੁਲਾਉਣੀ ਵੀ ਇੱਕ ਤਰੀਕੇ ਦਾ ਅੰਦਰ ਇਤਨੀ ਹਉਮੈ ਆ, ਕਾਹਦਾ ਇਹ ਨਾ ਹਉਮੈ ਲੈ ਕੇ ਬੈਠੇ ਆ।
ਕਾਹਦਾ ਇੰਨਾ ਹੰਕਾਰ ਲੈ ਕੇ ਬੈਠੇ ਆ? ਕਾਹਦੀ ਇੰਨੀ ਜਿਹੜੀ ਮਾਥੇ ਤੇ ਤਿਊੜੀਆਂ ਨੇ? ਜੀ ਅਸੀਂ ਬੜੇ ਬਾਣੀ ਪੜ੍ਹਦੇ ਆ, ਮੱਥੇ ਤੇ ਤਿਊੜੀਆਂ ਪਈਆਂ ਹੋਈਆਂ ਨੇ। ਜਿਹੜਾ ਬਾਣੀ ਪੜ੍ਹਨ ਵਾਲਾ ਹੈ ਨਾ, ਉਹਦੇ ਚਿਹਰੇ ਉੱਤੇ ਸ਼ੀਤਲਤਾ ਹੋਵੇਗੀ, ਉਹਦੇ ਪਿਆਰ ਹੋਵੇਗਾ, ਉਹਦੀ ਵੰਡ ਨਹੀਂ ਹੋਵੇਗੀ ਕਿ ਇਹ ਫਲਾਣੇ ਜਥੇ ਦਾ ਤੇ ਫਲਾਣੇ ਜਥੇ ਦਾ। ਉਹਦੇ ਨਾਲ ਪਿਆਰ ਹੋਵੇਗਾ ਕਿ ਇਹ ਗੁਰੂ ਦਾ ਸਿੱਖ ਹੈ। ਅਸੀਂ ਤੇ ਅੱਜ ਮੇਰੇ ਹੈਰਾਨੀ ਮੈਨੂੰ ਆਉਂਦੀ ਹੈ, ਸਤਿਗੁਰੂ ਜੀ ਨੇ ਤੇ ਇੱਕ ਵੀ ਕਿਸੇ ਦੀ ਮੌਤ ਨਹੀਂ ਕੀਤੀ, ਕਿਸੇ ਨੇ ਬੇਅਦਬੀ ਵੀ ਕੀਤੀ ਤਾਂ ਵੀ ਜੇ ਗੁਰੂ ਨੂੰ ਬੁਰੇ ਬੋਲ ਵੀ ਕਹੇ, ਸੱਚੇ ਪਾਤਸ਼ਾਹ ਦੂਸਰੇ ਰਸਤੇ ਤੇ ਤੁਰ ਪਏ। ਪਰ ਅੱਜ ਦੀ ਡੇਟ ਦੇ ਵਿੱਚ ਤੇ ਹੁੰਦਾ ਤੇ ਲੋਕਾਂ ਦੇ ਪਤਾ ਨਹੀਂ ਕਿੰਨਿਆਂ ਕੁ ਸਿਰ ਪਾੜ ਦੇਣੇ ਸਨ, ਕਿਉਂਕਿ ਅੱਜ ਹਾਲਾਤ ਇਹ ਬਣ ਚੁੱਕੇ ਨੇ ਕਿ ਅਸੀਂ ਆਪਣੇ ਆਪ ਨੂੰ ਬੜਾ ਹੀ ਕਿਸੇ ਦਾ ਨਾਲ ਬੁਰਾ ਵਿਵਹਾਰ ਕਰਕੇ, ਕੌੜੇ ਬੋਲ ਬੋਲ ਕੇ ਅਸੀਂ ਆਪਣੇ ਆਪ ਨੂੰ ਧਰਮੀ ਹੋਣ ਦਾ ਦਾਅਵਾ ਕਰਦੇ ਹਾਂ। ਪਰ ਮੈਂ ਇੱਕ ਬੇਨਤੀ ਕਰਾਂ, ਜਿਹਦੇ ਅੰਦਰ ਅੰਮ੍ਰਿਤ ਵਰਸਦਾ ਹੈ ਨਾ, ਜਿਹਨੇ ਅੰਮ੍ਰਿਤ ਦੇ ਧਾਰਨੀ ਹੈ, ਉਹਦੀ ਜੇਬਾ ਤੋਂ ਅੰਮ੍ਰਿਤ ਬੋਲੇ ਸਦਾ ਮੁਖ ਵੈਣੀ, ਉਹਦੀ ਜੀਭਾ ਤੋਂ ਅੰਮ੍ਰਿਤ ਨਿਕਲਣਾ ਚਾਹੀਦਾ ਹੈ। ਪਰ ਪਾਤਸ਼ਾਹ ਕਹਿੰਦੇ ਹੰਕਾਰ ਇੰਨਾ ਹੈ, ਬੋਲੇ ਕੌੜਾ ਜੇਬਾ ਕੀ ਫੂੜ। ਜੇਬਾ ਦੇ ਪਿੱਛੇ ਲੱਗ ਕੇ ਕੌੜੇ ਬੋਲ ਬੋਲਦਾ ਹੈ, ਅੰਦਰ ਗੰਦਗੀ ਭਰੀ ਹੈ। ਪਰ ਜਿੱਦਣ ਗੁਰੂ ਦੇ ਦੱਸੇ ਗਾਡੀ ਰਾਹ ਤੇ ਤੁਰਨ ਲੱਗ ਪਵੇਗਾ, ਅੰਦਰ ਨਿਰਮਲਤਾ ਹੀ ਆਉਣੀ ਸ਼ੁਰੂ ਹੋਵੇਗੀ। ਸੋ ਅੱਜ ਦਾ ਜਿਹੜਾ ਅਗਲਾ ਸਟੈਂਜਾ ਹੈ, ਛੇ ਨੰਬਰ ਸਟੈਂਜਾ, ਉਹਦੀ ਵਿਚਾਰ ਆਪ ਦੇ ਸਨਮੁਖ ਰੱਖਣ ਲੱਗੇ ਆ। ਆਓ ਰਲ ਮਿਲ ਕੇ ਉਹਦੀ ਵਿਚਾਰ ਕਰੀਏ ਜੀ। ਕਰਨ ਕਰਾਵਣ ਕਰਨੇਹਾਰ। ਸਤਿਗੁਰੂ ਕਹਿੰਦੇ ਆਪਣੀ ਸਿਆਣਪਾਂ ਦੇ, ਆਪਣੀਆਂ ਚਤੁਰਾਈਆਂ ਦੇ ਘੋੜੇ ਦੌੜਾਉਣੇ ਬੰਦ ਕਰ ਦੇ। ਇਹ ਗੱਲ ਚੇਤੇ ਰੱਖ, ਪ੍ਰਭੂ ਆਪ ਹੀ ਸਭ ਕੁਝ ਕਰਨ ਵਾਲਾ ਹੈ, ਉਹ ਆਪ ਹੀ ਸਭ ਕੁਝ ਕਰਦਾ ਹੈ। ਉਹਨੂੰ ਕਿਸੇ ਦੀ ਸਲਾਹ ਦੀ ਲੋੜ ਨਹੀਂ, ਉਹ ਕਿਸੇ ਕੋਲੋਂ ਐਡਵਾਈਸ ਨਹੀਂ ਲੈਂਦਾ। ਅਸੀਂ ਕੇਵਲ ਉਹਨੂੰ ਫੋਲੋ ਕਰਨਾ ਹੈ। ਉਹਨੇ ਇਹ ਨਹੀਂ ਸਾਨੂੰ ਪੁੱਛਣਾ ਕਿ ਦੱਸ ਮੈਂ ਆਹ ਕਰਾਂ ਕਿ ਨਾ ਕਰਾਂ। ਉਹ ਆਪ ਹੀ ਸਭ ਕੁਝ ਕਰਨ ਵਾਲਾ ਹੈ। ਇਸਕੇ ਹਾਥ ਇਸਕੇ ਹਾਥ ਕਹਾਂ ਵਿਚਾਰ। ਕਹਿੰਦੇ ਵਿਚਾਰ ਕੇ ਵੇਖ ਲੈ ਐ ਮਨੁੱਖ, ਤੇਰੇ ਵਾ ਤੇਰੇ ਹੱਥ ਵਿੱਚ ਕੁਝ ਵੀ ਨਹੀਂ ਹੈ। ਤੂੰ ਆਪਣੀ ਸਿਆਣਪ ਤੇ ਆਪਣੀ ਚਤੁਰਾਈ ਨਾਲ ਕੁਝ ਵੀ ਨਹੀਂ ਲੈ ਸਕਦਾ। ਜਪਜੀ ਸਾਹਿਬ ਦੇ ਵਿੱਚ ਆਪਾਂ ਰੋਜ਼ ਪੜ੍ਹਦੇ ਹਾਂ, ਜ਼ੋਰ ਨਾ ਜੀਵਨ ਮਰਨ ਨਾ ਜ਼ੋਰ, ਜ਼ੋਰ ਨਾ ਮੰਗਣ ਦੇਣ ਨਾ ਜ਼ੋਰ। ਕਹਿੰਦੇ ਇਹ ਜੇ ਤੂੰ ਆਖੇ ਕਿ ਆਪਣੀ ਮਰਜ਼ੀ ਨਾਲ ਤੂੰ ਮੰਗ ਲਵੇਂ, ਮੰਗ ਵੀ ਨਹੀਂ ਸਕਦਾ। ਤੂੰ ਆਪਣੀ ਮਰਜ਼ੀ ਨਾਲ ਕਿਸੇ ਨੂੰ ਦੇ ਵੀ ਨਹੀਂ ਸਕਦਾ। ਜ਼ਿੰਦਗੀ ਵੀ ਤੂੰ ਆਪਣੀ ਮਰਜ਼ੀ ਨਾਲ ਨਹੀਂ ਜੀ ਰਿਹਾ, ਇਹ ਪ੍ਰਮਾਤਮਾ ਦੇ ਰਿਹਾ ਜੀਵਨ, ਇਹ ਉਹਦੀ ਜ਼ਿੰਦਗੀ ਹੈ। ਜਿੱਦਣ ਉਹਨੇ ਸੁਨੇਹਾ ਭੇਜਤਾ, ਘਰ ਘਰ ਇਹੋ ਪਹੁੰਚਾ ਸੱਜੜੈ ਨਿਤ ਪਵਨ, ਉਦਣ ਉਹਨੇ ਤੈਨੂੰ ਸੱਦ ਕੇ ਲੈ ਜਾਣਾ ਹੈ। ਪਰ ਤੂੰ ਆਪਣੀਆਂ ਚਤੁਰਾਈਆਂ ਤੇ ਸਿਆਣਪਾਂ ਦੇ ਨਾਲ ਜਿਹੜਾ ਇਹ ਸੋਚ ਰਿਹਾ ਨਾ ਕਿ ਇਹ ਸਭ ਕੁਝ ਤੂੰ ਕਰਦਾ ਹੈ, ਤੇਰੀ ਚਤੁਰਾਈ ਨਾਲ ਹੋ ਰਿਹਾ, ਕਿਉਂਕਿ ਸਾਡੀ ਆਮ ਕਰਕੇ ਇਹ ਫਿਤਰਤ ਹੈ, ਚੰਗਾ ਕਿਸੇ ਦਾ ਬਣ ਜਾਵੇ ਤੇ ਹੋ ਜਾਵੇ ਮੈਂ ਕੀਤਾ ਹੈ, ਅਸੀਂ ਕੀਤਾ ਹੈ, ਤੇ ਜੇ ਬੁਰਾ ਹੋ ਜਾਵੇ ਦੂਜੇ ਨੇ ਕੀਤਾ ਹੈ।
ਪ੍ਰਮਾਤਮਾ ਨੇ ਕਰਤਾ ਬੁਰਾ, ਵੇਖੋ ਜੀ ਉਹਨੇ ਆਹ ਕਰਤਾ। ਜੇ ਕੋਈ ਬੰਦਗੀ ਕਰਨ ਵਾਲੇ ਦੇ ਘਰ ਦੇ ਵਿੱਚ ਕਿਤੇ ਕੋਈ ਦੁੱਖ ਆ ਜਾਵੇ ਤੇ ਸਾਡੇ ਵਰਗੇ ਜਾ ਕੇ ਉਹਦੇ ਘਰ ਕਹਿੰਦੇ ਨੇ, ਭਾਈ ਸਾਹਿਬ ਜੀ ਤੁਸੀਂ ਤੇ ਬੜੇ ਨਿਤਨੇਮੀ ਸੀ, ਬੜੇ ਰੋਜ਼ ਗੁਰਦੁਆਰੇ ਆ ਕੇ ਮੱਥੇ ਟੇਕਦੇ ਸੀ, ਤੁਹਾਡੇ ਘਰ 'ਚ ਜੇ ਇਹ ਹੋ ਸਕਦਾ ਹੈ ਫਿਰ ਕਿਸੇ ਦੇ ਵੀ ਹੋ ਸਕਦਾ। ਵੀ ਬੰਦਾ ਪੁੱਛੇ ਕਿੱਥੇ ਲਿਖ ਕੇ ਦਿੱਤਾ ਹੈ ਸਤਿਗੁਰ ਨੇ ਕਿ ਵੀ ਬਾਣੀ ਪੜ੍ਹਨ ਵਾਲੇ ਦੇ ਘਰ ਮੌਤ ਨਹੀਂ ਹੋਊਗੀ, ਬਾਣੀ ਘਰ ਨੂੰ ਪੜ੍ਹਨ ਵਾਲੇ ਦੇ ਘਰ ਦੁੱਖ ਨਹੀਂ ਆਵੇਗਾ। ਬਾਣੀ ਜ਼ਿੰਦਗੀ ਦੀ ਆਤਮਿਕ ਉਚਾਈ ਨੂੰ ਉੱਚਾ ਲੈ ਕੇ ਜਾਣ ਵਾਸਤੇ ਹੈ, ਸੁਰਤ ਦੀ ਉਚਾਈ ਵਾਸਤੇ ਹੈ, ਆਤਮਿਕ ਆਨੰਦ ਤੇ ਖੇੜੇ ਵਾਸਤੇ ਹੈ, ਨਾ ਕਿ ਪਦਾਰਥਾਂ ਦੇ ਵਾਸਤੇ। ਅੱਜ ਵੱਖਰੀ ਗੱਲ ਅਸੀਂ ਨੂੰ ਪਦਾਰਥਾਂ ਨਾਲ ਜੋੜ ਦਿੱਤਾ ਹੈ। ਅੱਜ ਸੰਕਟ ਮੋਚਨ ਬਣਾ ਕੇ ਰੱਖ ਦਿੱਤਾ ਹੈ, ਗੁਰਦੁਆਰੇ ਮੰਦਰ ਨੁਮਾ ਬਣਾ ਕੇ ਰੱਖ ਦਿੱਤੇ ਨੇ, ਕਿਉਂਕਿ ਅੱਜ ਸਾਡਾ ਸਾਰੇ ਦਾ ਸਾਰਾ ਟਿੱਲ ਇੱਥੇ ਲੱਗਾ ਹੈ ਕਿ ਅਸੀਂ ਕੇਵਲ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਸੁੱਖਾਂ ਦਾ ਦਾਤਾ ਕਰਕੇ ਪੂਜਣਾ ਹੈ, ਗਿਆਨ ਦਾ ਦਾਤਾ ਕਰਕੇ ਨਹੀਂ ਪੂਜਣਾ। ਜਿੱਦਣ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਿਆਨ ਦੇ ਦਾਤੇ ਕਰਕੇ ਪੂਜਣ ਲੱਗ ਪਵਾਂਗੇ ਨਾ, ਤੇ ਜ਼ਿੰਦਗੀ ਵਿੱਚ ਬਹੁਤੇ ਭਰਮ ਭੁਲੇਖੇ ਦੂਰ ਹੋ ਜਾਣਗੇ। ਤੇ ਸਾਹਿਬ ਕਹਿੰਦੇ ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ। ਪ੍ਰਭੂ ਜਿਹੋ ਜੀ ਨਜ਼ਰ ਬੰਦੇ ਵੱਲ ਕਰਦਾ ਹੈ ਉਹੋ ਜਿਹਾ ਬੰਦਾ ਬਣਦਾ ਹੈ। ਜਿਹੋ ਜੀ ਦ੍ਰਿਸ਼ਟੀ ਉਹਦੀ ਬਣੇ, ਜਿਹੋ ਜਿਹੇ ਖਿਆਲਾਤ ਪ੍ਰਮਾਤਮਾ ਉਹਦੇ ਵਿੱਚ ਇੰਸਟਾਲ ਕਰੇ। ਆਪਣੀ ਮਰਜ਼ੀ ਦੇ ਨਾਲ ਕੋਈ ਮਨੁੱਖ ਕੁਝ ਨਹੀਂ ਕਰਦਾ। ਉਹਦੇ ਅੱਗੇ ਅਰਦਾਸ ਹੈ ਹੁਕਮ ਨਾ ਮੰਨਣ ਦੀ, ਉਹਨੂੰ ਹੁਕਮ ਨੂੰ ਤਾਮੀਲ ਕਰਨ ਦੀ। ਆਪੇ ਆਪ ਆਪ ਪ੍ਰਭ ਸੋਏ। ਅਖੀਰ ਦੇ ਵਿੱਚ ਉਹ ਪ੍ਰਭੂ ਆਪ ਹੀ ਹੈ, ਸਭ ਕੁਝ ਆਪ ਹੀ ਕਰਨ ਵਾਲਾ ਹੈ, ਉਹ ਤੋਂ ਬਾਹਰ ਕੁਝ ਵੀ ਨਹੀਂ ਹੈ। ਜੋ ਕਿਛ ਕੀਨੋ ਸੋ ਆਪਣੇ ਰੰਗ। ਜੋ ਕੁਝ ਬਣਾਇਆ ਹੈ ਪ੍ਰਕਿਰਤੀ ਵਿੱਚ, ਜੋ ਕੁਝ ਸਿਰਜਿਆ ਹੈ, ਇੱਕ ਗੁਲਾਬ ਦੇ ਫੁੱਲ ਤੋਂ ਲੈ ਕੇ ਸਿੰਬਲ ਦੇ ਰੁੱਖ ਤੱਕ ਸਭ ਕੁਝ ਉਸ ਪ੍ਰਮਾਤਮਾ ਨੇ ਆਪਣੀ ਮੌਜ ਵਿੱਚ ਬਣਾਇਆ ਹੈ। ਉਹਨੂੰ ਕਿਸੇ ਦੀ ਸਲਾਹ ਨਹੀਂ ਲਈ ਉਹਨੇ, ਉਹਨੇ ਸਭ ਕੁਝ ਆਪਣੇ ਹੁਕਮ ਦੇ ਵਿੱਚ ਸਾਜਿਆ ਹੈ। ਸਭ ਤੇ ਦੂਰ ਸਭ ਹੂੰ ਕੈ ਸੰਗ। ਉਹ ਜੀਵਾਂ ਦੇ ਅੰਗ ਸੰਗ ਵੀ ਹੈ ਤੇ ਵੱਖਰਾ ਵੀ ਹੈ, ਉਹ ਨਾਲ ਵੀ ਰਹਿੰਦਾ ਹੈ ਤੇ ਵੱਖਰਾ ਵੀ ਹੈ। ਨਾਲ ਜਿਨ੍ਹਾਂ ਨੂੰ ਇਹ ਸਮਝ ਪੈ ਗਈ ਕਿ ਪ੍ਰਮਾਤਮਾ ਅੰਗ ਸੰਗ ਹੈ, ਉਹ ਸੱਚੇ ਰਾਹ ਤੇ ਤੁਰ ਪਏ। ਤੇ ਜਿਹੜੇ ਇਹ ਸੋਚ ਕੇ ਬੈਠੇ ਰੱਬ ਕਿਤੇ ਦੂਸਰੇ ਸਤਵੇਂ ਅਸਮਾਨ ਤੇ ਬੈਠਾ ਹੈ, ਉਹ ਗੁਨਾਹਾਂ ਦੀ ਦਲਦਲ ਵਿੱਚ ਧੱਸ ਗਏ। ਦੋਵਾਂ ਚੀਜ਼ਾਂ ਸੱਚੇ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਦੇ ਵਿੱਚ ਇੱਕ ਨੁਕਤਾ ਬਿਆਨ ਕੀਤਾ ਹੈ, ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ। ਜਿਹੋ ਜਿਹੇ ਮਨੁੱਖ ਦੀ ਸੋਚ ਨੇ ਨਾ, ਉਹਦੇ ਆਧਾਰ ਤੇ ਉਹ ਰੱਬ ਦਾ ਆਪਣੀ ਮਰਜ਼ੀ ਨਾਲ ਤਰੀਕਾ ਸਮਝ ਕੇ ਬੈਠਾ ਹੈ। ਜੇ ਉਹ ਮਾੜੇ ਕਰਮ ਕਰ ਰਿਹਾ ਹੈ, ਉਹ ਕਹਿੰਦਾ ਰੱਬ ਕਿਤੇ ਦੂਰ ਬੈਠਾ ਹੈ। ਤੇ ਚੰਗੇ ਕੰਮ ਕਰਨ ਵਾਲਾ ਇਹ ਸੋਚ ਕੇ ਕਰ ਰਿਹਾ ਹੈ ਰੱਬ ਮੇਰੇ ਅੰਗ ਸੰਗ ਹੈ, ਹਾਜ਼ਰ ਨਾਜ਼ਰ ਹੈ, ਮੈਂ ਕੋਈ ਬੁਰਾ ਕੰਮ ਨਹੀਂ ਕਰਨਾ।
ਬੂਝੈ ਦੇਖੈ ਕਰੇ ਬਿਬੇਕ। ਪ੍ਰਭ ਸਭ ਕੁਝ ਸਮਝਦਾ ਹੈ, ਉਹ ਤੋਂ ਕੁਝ ਵੀ ਲੁਕਿਆ ਨਹੀਂ ਹੈ। ਸਭ ਕੁਝ ਸਮਝਦਾ ਹੈ, ਸਭ ਕੁਝ ਵੇਖਦਾ ਹੈ ਤੇ ਸਭ ਕੁਝ ਪਛਾਣਦਾ ਹੈ। ਹਰ ਇੱਕ ਦੀ ਆਈਡੀ ਬਾਰੇ ਉਹਨੂੰ ਪਤਾ ਹੈ, ਉਹਨੂੰ ਕੁਝ ਲੁਕਿਆ ਨਹੀਂ ਉਹ ਤੋਂ। ਉਹਨੂੰ ਪਤਾ ਹੈ ਕਿਹੜੇ ਵੇਲੇ ਕਿਹੜੇ ਜੀਵ ਨੂੰ ਕਿਹੜੀ ਚੀਜ਼ ਦੀ ਲੋੜ ਹੈ। ਉਹਨੇ ਆਪਣੇ ਆਪ ਹਰ ਚੀਜ਼ਾਂ ਸਮੇਂ-ਸਮੇਂ ਤੇ ਦੇ ਦੇਣੀਆਂ ਨੇ। ਜਦੋਂ ਅਸੀਂ ਜਨਮ ਲਿਆ ਹੈ ਨਾ, ਨਾਲ ਹੀ ਸਾਡੇ ਨਾਲ ਪਦਾਰਥ ਵੀ ਲੈ ਕੇ ਆਏ ਨੇ। ਅਸੀਂ ਕੀ ਬਣਨਾ ਹੈ, ਕਿੱਥੇ ਜਾਣਾ ਹੈ, ਇਹ ਸਭ ਕੁਝ ਹੈ। ਪਰ ਪਾਤਸ਼ਾਹ ਗੁਰਦੇਵ ਮਹਾਰਾਜ ਕਹਿੰਦੇ ਨੇ, ਤੂੰ ਇਹਨਾਂ ਦੇ ਵਿੱਚੋਂ ਚੰਗਿਆਈ ਚੁਣਨ ਦਾ ਸਫ਼ਰ ਤੇ ਰਹਿ। ਸਭ ਕੁਝ ਧਰਤੀ ਤੇ ਮੌਜੂਦ ਹੈ। ਇੱਕ ਦੁਕਾਨ ਦੇ ਉੱਤੇ ਵਾਲਮਾਰਟ ਤੁਸੀਂ ਜਾਓ, ਸ਼ਰਾਬ ਵੀ ਪਈ ਹੈ, ਹਰ ਚੀਜ਼ ਉੱਥੇ ਪਈ ਹੈ, ਪਰ ਆਪਣੀ ਬਿਰਤੀ ਦੇ ਮੁਤਾਬਕ ਅਸੀਂ ਉਹਦੇ ਵਿੱਚੋਂ ਚੀਜ਼ਾਂ ਚੁੱਕਦੇ ਹਾਂ। ਜਿਹੜਾ ਮਨੁੱਖ ਜਿਹੜੀ ਚੀਜ਼ ਕਰਨ ਵਾਲਾ ਹੈ, ਉਹੋ ਜਿਹੀ ਉੱਥੋਂ ਚੁੱਕ ਲੈਂਦਾ ਹੈ। ਐਵੇਂ ਪ੍ਰਮਾਤਮਾ ਨੇ ਸਾਰਾ ਸੰਸਾਰ ਬਣਾਇਆ ਹੈ, ਕੁਝ ਵੀ ਮਾੜਾ ਨਹੀਂਗਾ, ਪਰ ਜਿਹੋ ਜਿਹੀ ਮੇਰੀ ਬਿਰਤੀ ਹੈ ਉਹੋ ਜਿਹਾ ਮੈਂ ਚੱਕ ਰਿਹਾ, ਉਹੋ ਜਿਹਾ ਪਦਾਰਥ ਲੈ ਰਿਹਾ। ਇਸੇ ਕਰਕੇ ਮੈਂ ਆਪਣੇ ਸੁਭਾਅ ਦੇ ਮੁਤਾਬਕ ਆਪਣੀ ਮੱਤ ਪਿੱਛੇ ਲੱਗ ਕੇ ਆਪਣਾ ਜੀਵਨ ਬਰਬਾਦ ਕਰ ਰਿਹਾ। ਚਾਹੀਦਾ ਤੇ ਅਸੀਂ ਗੁਰਮੱਤ ਨੂੰ ਧਾਰਨ ਕਰਦਾ। ਜਦੋਂ ਗੁਰੂ ਮੱਤ ਆਉਣ ਲੱਗਦੀ ਹੈ, ਫਿਰ ਸੱਚ ਆਉਣ ਲੱਗਦਾ ਹੈ, ਪਿਆਰ ਆਉਣ ਲੱਗਦਾ ਹੈ। ਭੂਮੀਏ ਚੋਰ ਵਰਗੇ ਗੁਰਮੁਖ ਬਣਨ ਲੱਗਦੇ ਨੇ, ਸੱਜਣ ਠੱਗ ਵਰਗੇ ਸੱਜਣ ਗੁਰਮੁਖ ਬਣ ਜਾਂਦੇ ਨੇ, ਕਿਉਂਕਿ ਹਿਰਦੇ ਵਿੱਚ ਪਵਿੱਤਰਤਾ ਆ ਜਾਂਦੀ ਹੈ। ਆਪੈ ਏਕ ਆਪੇ ਅਨੇਕ। ਉਹ ਆਪ ਹੀ ਇੱਕ ਹੈ ਤੇ ਉਹਦੇ ਆਪ ਵਿੱਚੋਂ ਹੀ ਅਨੇਕਾਂ ਜੀਵ ਜੰਤੂ ਪੈਦਾ ਹੋਏ ਨੇ। ਇਸੇ ਕਰਕੇ ਸਾਹਿਬ ਕਹਿੰਦੇ ਇੱਕ ਤੋਂ ਅਨੇਕ ਦਾ ਪਸਾਰਾ ਹੈ ਤੇ ਅਨੇਕ ਤੋਂ ਫਿਰ ਉਹ ਇੱਕ ਹੀ ਹੈ। ਮਰੇ ਨਾ ਬਿਨਸੈ ਆਵੈ ਨਾ ਜਾਏ। ਉਹ ਪਰਿਪੂਰਨ ਪਰਮਾਤਮਾ ਹੀ ਹੈ ਜਿਸ ਨੂੰ ਨਾ ਮੌਤ ਹੈ, ਨਾ ਉਹ ਜੰਮਦਾ ਹੈ, ਨਾ ਉਹ ਆਉਂਦਾ ਹੈ, ਨਾ ਕਿਤੇ ਜਾਂਦਾ ਹੈ। ਨਾਨਕ ਸਦ ਹੀ ਰਿਹਾ ਸਮਾਏ। ਹੇ ਨਾਨਕ ਜੀ, ਪ੍ਰਭੂ ਸਦਾ ਹੀ ਆਪਣੇ ਆਪ ਦੇ ਵਿੱਚ ਟਿਕਿਆ ਰਹਿੰਦਾ ਹੈ, ਉਹ ਸਦਾ ਹੀ ਆਪਣੇ ਆਪ ਦੇ ਵਿੱਚ ਸਮੋਇਆ ਰਹਿੰਦਾ ਹੈ। ਸਾਰਿਆਂ ਦੇ ਵਿੱਚ ਵਸ ਕੇ ਵੀ ਉਹ ਸਾਰਿਆਂ ਤੋਂ ਦੂਰ ਇਸ ਕਰਕੇ ਹੈ ਕਿਉਂਕਿ ਜਿਹੋ ਜਿਹੀ ਮਨੁੱਖ ਦੀ ਸੋਚ ਹੈ ਉਹ ਰੱਬ ਨੂੰ ਆਪਣੇ ਤੋਂ ਦੂਰ ਸਮਝ ਲੈਂਦਾ ਹੈ। ਤੇ ਜਿਨ੍ਹਾਂ ਨੇ ਸਮਝ ਲਿਆ, ਕਹਿ ਰਵਿਦਾਸ ਹਾਥ ਪੈ ਨੇਰੈ ਸਹਿਜੇ ਹੋਏ ਸੋ ਹੋਏ, ਉਹਨਾਂ ਦੇ ਕਰਮ ਚੰਗੇ ਹੋ ਗਏ, ਉਹਨਾਂ ਦੇ ਸੁਭਾਅ ਨਿਰਮਲ ਹੋ ਗਏ, ਉਹਨਾਂ ਵਿੱਚ ਨਿਮਰਤਾ ਆ ਗਈ, ਉਹਨਾਂ ਵਿੱਚ ਪਿਆਰ ਆ ਗਿਆ, ਹਲੀਮੀ ਆ ਗਈ। ਸੋ ਅੱਜ ਛੇ ਨੰਬਰ ਸਟੈਂਜਾ ਸਤਿਗੁਰੂ ਕੇ ਪਾਵਨ ਸੁਖਮਨੀ ਸਾਹਿਬ ਜੀ ਦਾ ਆਪ ਜੀ ਦੇ ਸਨਮੁਖ ਰੱਖਿਆ ਗਿਆ ਹੈ, ਜਿਹਦੇ ਵਿੱਚ ਪਾਤਸ਼ਾਹ ਜੀ ਨੇ ਬੜੇ ਪਿਆਰੇ ਬਚਨ ਸਮਝਾਏ ਨੇ। ਐ ਮਨੁੱਖ, ਤੂੰ ਭੁੱਖ ਦੀ ਦੌੜ ਦੇ ਵਿੱਚ ਦੌੜਦਾ ਫਿਰਦਾ ਹੈ, ਨਿਤ ਵਿਕਾਰਾਂ ਦੀ ਕਮਾਈ ਕਰ ਰਿਹਾ ਹੈ, ਇਹਨੂੰ ਛੱਡ ਕੇ ਸੱਚ ਦੀ ਕਮਾਈ ਕਰ, ਸੱਚ ਦੇ ਰਾਹ ਤੇ ਤੁਰ, ਸੱਚ ਦਾ ਵਣਜਾਰਾ ਬਣ, ਜ਼ਿੰਦਗੀ ਸੱਚ ਤੇ ਲਾ ਕੇ ਵੇਖ। ਸੱਚ ਇੱਕ ਵਾਰੀ ਬੋਲਣਾ ਹੈ, ਝੂਠ ਬਾਰ-ਬਾਰ ਬੋਲਣਾ ਹੈ। ਸੱਚ ਦੀ ਜ਼ਿੰਦਗੀ ਪਰਦਿਆਂ ਦੀ ਲੋੜ ਨਹੀਂ, ਝੂਠ ਦੀ ਜ਼ਿੰਦਗੀ ਨੂੰ ਬਹੁਤ ਪਰਦਿਆਂ ਦੀ ਲੋੜ ਹੈ।
ਵਿਕਾਰਾਂ ਦੀ ਜ਼ਿੰਦਗੀ ਨੂੰ ਬਹੁਤ ਪਰਦਿਆਂ ਦੀ ਲੋੜ ਹੈ, ਸੱਚ ਨੂੰ ਕਿਸੇ ਪਰਦੇ ਦੀ ਲੋੜ ਨਹੀਂ। ਸੋ ਇਸ ਕਰਕੇ ਸੱਚ ਬੋਲੋ, ਸੱਚ ਕਮਾਓ, ਸੱਚ ਦੇ ਰਾਹ ਤੇ ਤੁਰੋ, ਸੱਚ ਕਹਿ ਦਿਓ। ਸੱਚ ਕਹਿ ਕੇ ਸਦੀਵੀ ਸੁੱਖ ਹੈ, ਝੂਠ ਬੋਲ ਕੇ ਬਾਰ-ਬਾਰ ਜੀਵਨ ਦੁਖੀ ਹੋਵੇਗਾ। ਸੋ ਸੱਚ ਦੇ ਰਾਹ ਤੇ ਤੁਰੀਏ, ਜੀਵਨ ਨੂੰ ਸਫਲ ਕਰੀਏ, ਗੁਰਬਾਣੀ ਨੂੰ ਸਮਝੀਏ। ਹੱਥ ਜੋੜ ਕੇ ਮੇਰੀ ਬੇਨਤੀ ਜੇ, ਹੱਥ ਆਪ ਸਾਰਿਆਂ ਵੀਰਾਂ ਭੈਣਾਂ ਦੇ ਚਰਨਾਂ 'ਚ, ਕਿਰਪਾ ਕਰਕੇ ਗੁਰਬਾਣੀ ਨੂੰ ਵਿਚਾਰ ਵਾਸਤੇ ਪੜ੍ਹੋ, ਗਿਆਨ ਵਾਸਤੇ ਪੜ੍ਹੋ, ਗੁਰਬਾਣੀ ਦੇ ਵਿੱਚੋਂ ਖੋਜ ਕਰੋ, ਖੋਜੀ ਬਣ ਕੇ ਪੜ੍ਹੋ ਕਿ ਸੱਚੇ ਪਾਤਸ਼ਾਹ ਜੀ ਨੇ ਕੈਸੀ ਮਹਾਨ ਬਖਸ਼ਿਸ਼ ਅੰਮ੍ਰਿਤਮਈ ਪਾਵਨ ਬਾਣੀ ਦੇ ਵਿੱਚ ਕੀਤੀ ਹੈ। ਇਹ ਪਖੰਡੀਆਂ ਦੇ ਪਿੱਛੇ ਨਾ ਲੱਗੋ, ਆ ਡੇਰੇਦਾਰਾਂ ਦੇ ਪਿੱਛੇ ਨਾ ਲੱਗੋ, ਆ ਮੇਰੇ ਵਰਗੇ ਕੁਰਾਹੇ ਪਾਉਣ ਵਾਲੇ ਪ੍ਰਚਾਰਕਾਂ ਦੇ ਪਿੱਛੇ ਨਾ ਲੱਗੋ, ਜਿਹੜੇ ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਨੇ ਇੰਨੇ ਪਾਠ ਸੰਪਟ ਰੱਖੋ, ਇੰਨੇ ਤੁਸੀਂ ਅਖੰਡ ਪਾਠ ਰੱਖੋ। ਗੁਰਬਾਣੀ ਅਖੰਡ ਪਾਠ ਰੱਖਣ ਦਾ ਨਾਮ ਨਹੀਂ ਹੈ, ਗੁਰਬਾਣੀ ਸੰਪਟ ਪਾਠ ਰੱਖਣ ਦਾ ਨਾਮ ਨਹੀਂ ਹੈ, ਗੁਰਬਾਣੀ ਵਿਚਾਰ ਦਾ ਨਾਮ ਹੈ। ਇੱਕ ਐਸਾ ਸਿਲੇਬਸ ਹੈ ਜਿਸ ਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਕੰਪਾਈਲ ਕੀਤਾ ਹੈ। ਐਸਾ ਸਿਲੇਬਸ ਹੈ ਜਿਹਦੇ ਜਿਹਨੂੰ ਪੜ੍ਹ ਲਵੇ ਮਨੁੱਖ, ਉਹਦੇ ਵਰਗਾ ਵੈਦ ਕੋਈ ਨਹੀਂ, ਉਹਦੇ ਵਰਗਾ ਸਿਆਣਾ ਕੋਈ ਨਹੀਂ, ਉਹਦੇ ਵਰਗਾ ਸਮਝਦਾਰ ਕੋਈ ਨਹੀਂ, ਗਿਆਨਵਾਨ ਕੋਈ ਨਹੀਂ, ਜੋ ਸੱਚਮੁੱਚ ਵਿਚਾਰ ਕੇ, ਵਿਚਾਰ ਵਿਚਾਰ ਕੇ ਗੁਰਬਾਣੀ ਨੂੰ ਸਮਝ ਜਾਵੇ, ਉਹਦੀ ਜ਼ਿੰਦਗੀ ਨਾ ਬਦਲੇ ਤਾਂ ਕਹਿ ਦਿਓ, ਕਿਉਂਕਿ ਬਾਣੀ ਆਵੇਗੀ ਤੇ ਬਾਣਾ ਬਣੇਗਾ। ਜੇ ਬਾਣਾ ਇਕੱਲਾ ਰਵੇਗਾ ਤੇ ਬਾਣਾ ਕੱਟੜ ਬਣ ਜਾਵੇਗਾ, ਉਹ ਬਾਣਾ ਸਗੋਂ ਭੇਖੀ ਹੋਵੇਗਾ, ਭਰਮੀ ਹੋਵੇਗਾ। ਪਰ ਜਿੱਦਣ ਬਾਣੀ ਅੰਦਰ ਵਸੂਗੀ ਨਾ, ਉਦਣ ਬਾਣਾ ਆਵੇਗਾ ਨਾ, ਉਹ ਬਾਣਾ ਭਰਮ ਨਹੀਂ ਪਾਵੇਗਾ, ਉਹ ਬਾਣਾ ਨੁਕਸਾਨ ਨਹੀਂ ਕਰੇਗਾ, ਉਹ ਬਾਣਾ ਕੱਟੜ ਨਹੀਂ ਹੋਵੇਗਾ, ਉਹ ਬਾਣੇ ਵਿੱਚ ਪਵਿੱਤਰਤਾ ਹੋਵੇਗੀ, ਪਿਆਰ ਹੋਵੇਗਾ, ਮਾਨਵਤਾ ਨੂੰ ਕਲਾਵੇ ਵਿੱਚ ਲੈਣ ਦੀ ਸ਼ਕਤੀ ਹੋਵੇਗੀ, ਫਿਰ ਅੱਖਾਂ ਦੇ ਵਿੱਚ ਨਿਮਰਤਾ ਹੋਵੇਗੀ, ਹਲੀਮੀ ਹੋਵੇਗੀ, ਸਹਿਜ ਹੋਵੇਗਾ। ਇਹ ਤਮਾਮ ਗੁਣ ਜੀਵਨ ਦੇ ਵਿੱਚ ਵਸ ਸਕਦੇ ਨੇ ਜੇ ਸੱਚ ਦੇ ਰਾਹ ਤੇ ਤੁਰਨਾ ਸ਼ੁਰੂ ਕਰੀਏ। ਸੋ ਆਓ ਰਲ ਮਿਲ ਕੇ ਆਪ ਜੀ ਨਾਲ ਜੋ ਗੁਰਬਾਣੀ ਦੀ ਵਿਚਾਰ ਰੋਜ਼ਾਨਾ ਲੈ ਕੇ ਹਾਜ਼ਰ ਹੁੰਨੇ ਆ, ਕਿਵੇਂ ਲੱਗੇ ਅੱਜ ਦੇ ਵਿਚਾਰ ਜ਼ਰੂਰ ਦਾਸ ਨੂੰ ਝੋਲੀ 'ਚ ਪਾਉਣਾ, ਆਪਣੇ ਖਿਆਲ ਵੱਧ ਤੋਂ ਵੱਧ ਆਪਣੇ ਮਿੱਤਰਾਂ, ਦੋਸਤਾਂ, ਭੈਣਾਂ, ਭਰਾਵਾਂ ਵਿੱਚ ਸ਼ੇਅਰ ਕਰੋ। ਹੁਣ ਤੱਕ ਆਪਾਂ ਬਾਰਾਂ ਨੰਬਰ ਅਸ਼ਟਪਦੀ ਦੇ ਛੇ ਨੰਬਰ ਸਟੈਂਜੇ ਤੱਕ ਦੀ ਵਿਚਾਰ ਕੀਤੀ ਹੈ। ਇਹ ਸਾਰੀ ਦੀ ਸਾਰੀ ਵਿਚਾਰ YouTube channel ਦੇ ਉੱਪਰ ਵੀ ਪਾਈ ਜਾਂਦੀ ਹੈ। ਜਿਨ੍ਹਾਂ ਨੇ ਪਹਿਲੀ ਅਸ਼ਟਪਦੀ ਤੋਂ ਸੁਣਨੀ ਹੋਵੇ ਉਹ ਇਹਨਾਂ ਦੇ ਉੱਪਰ ਜਾ ਕੇ ਸੁਣ ਸਕਦੇ ਨੇ। ਆਨੰਦ ਸਾਹਿਬ ਦੀ ਵਿਚਾਰ ਵੀ ਕੀਤੀ ਗਈ ਹੈ। ਸੰਗਤਾਂ ਦਾ ਬਹੁਤ ਹੀ ਪਿਆਰ ਮਿਲਦਾ ਹੈ। ਬੜੀਆਂ ਸੰਗਤਾਂ ਨੇ ਹੁਕਮ ਲਾਏ ਨੇ, ਭਾਈ ਸਾਹਿਬ ਜੀ ਸਿੱਧ ਗੋਸ਼ਟ ਦੀ ਵਿਚਾਰ ਸ਼ੁਰੂ ਕਰੋ। ਇਸ ਤੋਂ ਬਾਅਦ ਸੁਖਮਨੀ ਸਾਹਿਬ ਦੀ ਸਮਾਪਤੀ ਤੋਂ ਬਾਅਦ ਆਪਾਂ ਸਿੱਧ ਗੋਸ਼ਟ ਦੀ ਵਿਚਾਰ ਆਪ ਦੇ ਸਨਮੁਖ ਰੱਖਾਂਗੇ। ਸਤਿਗੁਰੂ ਕਿਰਪਾ ਕਰਨ। ਇਸੇ ਕਰਕੇ ਇਹ ਅੰਮ੍ਰਿਤਮਈ ਪਾਵਨ ਬਾਣੀਆਂ ਦੀ ਵਿਚਾਰ ਚਾਲੂ ਕੀਤੀ ਗਈ ਹੈ ਤਾਂ ਕਿ ਅਸੀਂ ਘਰ ਬੈਠ ਕੇ ਹੀ ਜਿੱਥੇ ਕਿਤੇ ਆਪਣੀ ਦੁਕਾਨ ਤੇ ਬੈਠੇ ਹਾਂ, ਕਿਤੇ ਤੇ ਬੈਠੇ ਹਾਂ, ਕਾਰੋਬਾਰ ਤੇ ਬੈਠੇ ਹਾਂ, ਆਪ ਜੀ ਦੇ ਜੇਬ ਦੇ ਵਿੱਚ ਅੱਜ ਫੋਨ ਪਿਆ ਹੈ। ਅਸੀਂ ਚਾਹੁੰਦੇ ਹਾਂ ਕਿ ਇਸ ਫੋਨ ਦੇ ਉੱਤੇ ਇਸ ਤਰੀਕੇ ਨਾਲ ਆਪ ਦੇ ਸਨਮੁਖ ਹਾਜ਼ਰ ਹੋਈਏ ਕਿ ਅਸੀਂ ਜਿੱਥੇ ਵੀ ਕਿਤੇ ਗੁਰਬਾਣੀ ਦਾ ਸੁਨੇਹਾ ਆਪ ਵੀ ਲੈ ਸਕੀਏ ਤੇ ਆਪਣੇ ਮਿੱਤਰਾਂ ਦੋਸਤਾਂ ਨੂੰ ਵੀ ਦੇ ਸਕੀਏ। ਸੋ ਬਹੁਤ ਬਹੁਤ ਆਪ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।